ਹਾਂਜੀ ਬਾਈ ਜੀ, ਦਿਖਾਉਣੇ ਪਿੰਡਾਂ ਦੇ ਰੰਗ। ਤੇ ਇੱਕ ਮਾਤਾ ਜੀ ਆ ਰਹੇ ਸੀ ਤੇ ਕੁੱਬ ਪੈ ਗਿਆ ਤੇ ਪੁੱਛਦੇ ਆ ਮਾਤਾ ਜੀ ਨੂੰ। ਬੇਬੇ, ਕਿੱਥੋਂ ਆਏ ਹੋ ਜੀ?
ਖੇਤੋਂ ਆਏ ਜੀ।
ਖੇਤੋਂ ਆਏ, ਕੀ ਕੰਮ ਕਰਕੇ ਆਏ ਹੋ? ਦਾਤੀ ਚੱਕੀ ਫਿਰਦੀ ਆ ਮਾਤਾ ਤਾਂ।
ਕੱਖ ਕੱਢ ਕੇ ਆਈ ਆਂ ਲਸਣ ਚੋਂ।
ਅੱਛਾ, ਆਰਾਮ ਕਰ ਲਿਆ ਕਰ ਬੇਬੇ।
ਆਰਾਮ ਕੀ ਕਰਨਾ ਕਰਕੇ?
ਪਰ ਬਜ਼ੁਰਗ ਇਹ ਕਹਿੰਦੇ ਹੁੰਦੇ ਆ ਕਿ ਬੈਠ ਗਏ ਤਾਂ ਜਾਮ ਹੋ ਜਾਏਂਗੇ, ਹਨਾ?
ਫਿਰ ਤਾਂ ਹੱਡ ਜਾਮ ਹੋ ਜਾਣਾ।
ਹਾਂ, ਤੇ ਮੈਂ ਤਾਂ ਆਖਿਆ ਪੋਤੇ ਪੋਤੀਆਂ ਵਾਸਤੇ ਕੁਛ ਲਈ ਆਉਣੀ ਆ।
ਨਾ, ਬਸ ਆ ਵੇਖ।
ਅੱਛਾ, ਤੇ ਇੱਕ ਨਾਲ ਆਪਾਂ ਬਜ਼ੁਰਗ ਵੀ ਬੈਠੇ ਆ, ਇੱਕ ਗੱਲਾਂ ਦੱਸਦੇ ਆ ਜੀ ਵੀ ਜਿਹੜੀ ਦਾਦੀ ਤੇ ਦਾਦਾ ਹੁੰਦੇ ਆ ਨਾ ਜੀ, ਹਾਂਜੀ। ਦਾਦੀ ਆਪਦੀ ਪੋਤੀ ਦੀ ਪਹਿਲੀ ਸਹੇਲੀ ਹੁੰਦੀ ਆ, ਹਨਾ?
ਠੀਕ ਆ, ਹਾਂ ਬਾਈ।
ਵੀ ਇਹ ਸਾਰਿਆਂ ਤੋਂ ਪਹਿਲਾਂ ਪੋਤੀ ਦੀ ਜਿਹੜੀ ਸਹੇਲੀ ਆ, ਕੌਣ ਜਾਊਗੀ ਦੁਨੀਆ ਤੋਂ? ਦਾਦੀ ਜਾਊ।
ਦਾਦੀ ਜਾਊਗੀ।
ਤੇ ਦਾਦੀ ਐਂ ਦੇਖਦੀ ਆ ਵੀ ਸਾਡੇ ਘਰ 'ਚ ਜਦੋਂ ਮੈਂ ਜੰਮੀ ਸੀ ਤੇ ਮੈਂ ਵੀ ਕਿਤੇ ਐਡੀ ਕੁ ਸੀ, ਹਨਾ?
ਹਾਂ, ਐਡੀ ਕੁ ਸੀ।
ਵੀ ਇੱਕ ਇਹੀ ਹੁੰਦੇ ਆ ਦਾਦਾ ਪੋਤਾ ਤੇ ਦਾਦੀ ਪੋਤੀ।
ਹਾਂ, ਹਾਂ।
ਹੈਂ, ਤੇ ਹੁਣ ਵੀ ਪੋਤੇ ਪੋਤੀਆਂ ਕਿੰਨੀਆਂ ਦਾਦੀ ਆਪਣੇ?
ਪੋਤੇ ਪੋਤੀਆਂ ਬਥੇਰੇ ਨੇ।
ਤੇ ਜੇ ਵਗ ਜਾਣ ਆਪਣੇ ਨਾਨਕੇ, ਅੱਜ ਕੱਲ੍ਹ ਜਵਾਕ ਘੱਟ ਜਾਂਦੇ ਆ।
ਘੱਟ ਜਾਂਦੇ ਨੇ।
ਤੇ ਜੇ ਚਾਰ ਕੁ ਦਿਨ ਵਗ ਜਾਣ?
ਹਾਂ, ਫਿਰ ਜੀ ਨਹੀਂ ਲੱਗਦਾ।
ਲੱਗਦਾ ਨਹੀਂ ਜੀ? ਬਾਹਲਾ ਮੋਹ ਹੁੰਦਾ ਨਾ, ਬਾਬਿਆਂ ਤੋਂ ਆਪਾਂ ਪੁੱਛਦੇ ਆ ਜਿਹੜਾ ਉਹਨਾਂ।
ਵੈਸੇ ਰਹਿੰਦੀ ਤਾਂ ਮੈਂ ਇਕੱਲੀ ਹੋਈ ਹਾਂ।
ਹਾਂਜੀ, ਤੇ ਉਹਨਾਂ ਨਾਲ ਜੀ ਅੱਜ ਦੇ ਜ਼ਮਾਨੇ 'ਚ ਸਾਡੇ ਵਰਗੇ ਜਵਾਕਾਂ ਨੂੰ ਮੋਬਾਈਲ ਲਾ ਕੇ ਦੇ ਦੇਣਗੇ ਜਾਂ ਉਹਨਾਂ ਕੀ ਟਾਈਮ ਦਿੰਦੇ ਆ। ਇੱਕ ਆ ਬਜ਼ੁਰਗ ਹੁੰਦੇ ਆ ਵੀ ਜਵਾਕ ਇਹਨਾਂ ਨੂੰ ਪਤਾ ਹੈਗਾ ਵੀ ਉੱਪਰ ਪਿਸ਼ਾਬ ਕਰਦੇ, ਉਲਟੀ ਕਰਦੇ, ਜੇ ਚੰਗਾ ਹੀ ਮੰਨਦੇ ਸੀਗੇ ਕਿ ਜਵਾਕ ਆ, ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ?
ਤੇ ਹੁਣ ਫੈਸ਼ਨ 'ਚ ਇੰਨੇ ਕੁ ਹੋ ਗਿਆ, ਜੇ ਕਿਤੇ ਜਾਣਗੇ ਅਖੇ ਨਾ ਇਹਨੇ ਜਾਣਾ, ਡਾਇਪਰ ਲਾ ਦਿਓ।
ਹਾਂ।
ਤੇ ਪਹਿਲਾਂ ਕਹਿੰਦੇ ਹੁੰਦੇ ਵੀ ਜਵਾਕ ਆ, ਫਿਰ ਕੀ ਹੈ, ਜਵਾਕ ਨੇ ਮੂਤਣਾ ਹੀ ਆ।
ਹਾਂ, ਹੁਣ ਧੋਣ ਦੇ ਮਾਰੇ ਕਹਿੰਦੇ ਨੇ ਪਰ।
ਹਾਂਜੀ।
ਬਸ ਫਿਰ।
ਚੱਲ ਬੇਬੇ।
ਬਸ ਫਿਰ ਜਾ ਰਹੇ।
ਠੀਕ ਆ ਜੀ, ਫਿਰ ਆਊਂ ਮੈਂ ਕਿ ਚਾਹ ਪੀਣ।
ਆ ਜਾ ਫਿਰ।
ਹੈਂ?
ਆ ਜਾ।
ਨਾ, ਬਸ ਦੇਖ ਕੇ ਹੀ ਬੇਬੇ ਭੁੱਖ, ਉਹਦਾ ਢਿੱਡ ਭਰ ਗਿਆ।
ਹਾਂ, ਹਾਂ।
ਤੇ ਦੇਖਦੇ ਆ ਵੀ ਕਿਹਨੂੰ ਕਿਹਨੂੰ ਆਪਦੀ ਦਾਦੀ ਦੀ, ਨਾਨੀ ਦੀ ਯਾਦ ਆਈ, ਹਨਾ?
ਬੱਚੇ ਆ ਜਾਂਦੇ ਨੇ ਖੇਡਣ ਘਰ ਦੇ ਵਿੱਚ, ਮੈਂ ਇਕੱਲੀ ਹਾਂ।
ਹਾਂਜੀ।
ਹਾਂ।
ਉਹਦੇ ਕਹਿਣੋਂ ਕੋਹੇ ਨੂਰ ਹੀਰਾ ਹੈਗਾ।
ਉਹ ਛੋਟਾ ਪੁੱਤਰ ਤਾਂ ਚਲਿਆ ਗਿਆ।
ਘਰਾਂ ਦੇ ਜਿੰਦੇ, ਘਰਾਂ ਦੀਆਂ ਰਾਖੀਆਂ।
ਹਾਂ, ਘਰ ਦੇ ਜਿੰਦੇ ਹੁੰਦੇ ਆ, ਵੱਡੇ ਬਜ਼ੁਰਗ ਹੁੰਦੇ ਆ।
ਹਾਂਜੀ, ਨਹੀਂ, ਕਿਸਮਤ ਦੀਆਂ ਚਾਬੀਆਂ ਵੀ ਆ।
ਹਾਂ, ਹਾਂ।
ਜਿਹੜਾ ਇਹ ਬਣਾ ਕੇ ਦੇ ਦੇਣਗੇ।
ਹਾਂ।
ਠੀਕ ਆ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।